ਸਤਿ ਸ਼੍ਰੀ ਅਕਾਲ। ਹੁਸ਼ਿਆਰਪੁਰ jan punjabi news ਵੱਲੋਂ ਅੱਜ dr ajay mall ਉਹਨਾਂ ਨਾਲ ਆਪਾਂ ਵਿਸ਼ੇਸ਼ ਤੌਰ ਤੇ ਗੱਲਬਾਤ ਕਰ ਰਹੇ ਹਾਂ ਕਿ ਅ, ਚੋਣਾਂ ਨੂੰ ਲੈ ਕੇ ਜੋ ਹਲਕਾ ਚੱਬੇਵਾਲ ਦੇ ਵਿੱਚ ਜ਼ਮੀਨੀ ਚੋਣਾਂ ਜਿਹੜੀ ਆ ਸੀਟ ਖਾਲੀ ਪਈ ਆ, ਡਾਕਟਰ ਰਾਜਕੁਮਾਰ ਜੀ ਜੋ ਐਮਪੀ ਬਣ ਗਏ ਆ, ਉਸ ਨੂੰ ਲੈ ਕੇ ਅਸੀਂ ਅੱਜ dr ajay mall ਜੋ ਸਮਾਜ ਸੇਵੀ ਹਨ, ਉਹ ਆਪ- ਵੱਖ-ਵੱਖ ਅਹੁਦਿਆਂ ਤੇ ਹਮੇਸ਼ਾ ਸਮਾਜ ਦੇ ਅੱਗੇ ਹੋ ਕੇ ਲੜਦੇ ਰਹੇ। ਪਹਿਲਾਂ ਤਾਂ ਡਾਕਟਰ ਸਾਹਿਬ ਜੀ, ਜੈ ਗੁਰੂਦੇਵ ਜੀ।
ਧੰਨ ਗੁਰਦੇਵ ਜੀ। ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਤੇ ਸਰ, ਜਿਸ ਤਰ੍ਹਾਂ ਹੁਣ ਜ਼ਮੀਨੀ ਚੋਣ ਪੰਜਾਬ ਦੇ ਵਿੱਚ ਹੋਈ ਆ, ਡਾਕਟਰ ਰਾਜਕੁਮਾਰ ਜੀ ਜਿਹੜੇ ਆ, ਉਹਨਾਂ ਦੀ ਜਿਹੜੀ ਸੀਟ ਖਾਲੀ ਹੋ ਚੁੱਕੀ ਆ, ਤੇ ਕੀ ਤੁਸੀਂ ਉੱਥੇ ਆਪਣਾ ਜਿਹੜਾ ਦਾਅਵਾ ਇਸ ਵਕਤ ਜਿਹੜਾ ਰੱਖਦੇ ਆ?
ਹਾਂਜੀ, ਹਾਈ ਕਮਾਨ ਨੇ, ਅ, ਕਾਂਗਰਸ ਹਾ- ਹਾਈ ਕਮਾਨ ਨੇ ਜਿਹੜੀਆਂ ਹੈਗੀਆਂ ਸੀਵੀ ਮੰਗੇ ਸੀਗੇ, ਉਹ ਆਪਾਂ ਉਹਨਾਂ ਨੂੰ ਭੇਜ ਦਿੱਤੇ ਆ ਤੇ ਪੋਟੈਂਸ਼ੀਅਲ ਕੈਂਡੀਡੇਟ ਹੈਗੇ ਆ ਹੋਰ ਵੀ ਕਾਫੀ, ਅ, ਪੰਜ ਛੇ ਜਿਹੜੇ ਪਰਸਨ ਹੈਗੇ ਆ ਜਿਨ੍ਹਾਂ ਨੇ ਚੱਬੇਵਾਲ ਤੋਂ ਅਪਲਾਈ ਕੀਤਾ। ਚਲੋ, ਅ, ਜਿਹੜਾ ਦਾਅਵਾ ਕਰਨਾ ਉਹ ਤਾਂ ਹਰ ਇੱਕ ਦਾ ਲੋਕਤੰਤਰਿਕ ਅਧਿਕਾਰ ਆ, ਸੋ ਉਹਦੇ ਵਿੱਚ ਤਾਂ ਕੋਈ ਇੱਦਾਂ ਦੀ ਗੱਲ ਨਹੀਂ। ਬਾਕੀ ਜੋ ਕਿਸੇ ਨੂੰ ਉਚਿਤ ਲੱਗਦਾ, ਉਹਦੇ ਅਕੋਰਡਿੰਗ ਉਹਨਾਂ ਨੇ ਆਪਣਾ ਆਪਣਾ ਦਾਅਵਾ ਜਿਹੜਾ ਹੈਗਾ, ਦਾਅਵੇਦਾਰੀ ਜਿਹੜੀ ਹੈਗੀ ਆ, ਉਹ ਲਗਾ ਦਿੱਤੀ ਆ। ਉਸੀ ਲੜੀ ਦੇ ਤਹਿਤ ਜਿਹੜਾ ਹੈਗਾ ਆ, ਉਹ ਆਪਾਂ ਵੀ ਆਪਣੀ ਜਿਹੜੀ ਦਾਅਵੇਦਾਰੀ ਹੈਗੀ ਉਹ ਪੇਸ਼ ਕਰ ਦਿੱਤੀ ਹੈ।
ਤੇ ਜਿਸ ਤਰ੍ਹਾਂ ਸਰ ਹੁਣ ਆਮ ਆਦਮੀ ਪਾਰਟੀ ਔਰ ਕਾਂਗਰਸ ਦੀ ਜਿਹੜੀ ਵੋਟ ਬੈਲੈਂਸ ਕਾਫੀ ਆ, ਉੱਥੇ ਹਮੇਸ਼ਾ ਜਿਹੜੇ ਦੋ ਪਾਰਟੀਆਂ ਦੇ ਜਿਹੜੇ ਸਿੰਗ ਫਸੇ ਜਾ ਰਹੇ ਆ, ਤੇ ਕੀ ਉਹਦੇ ਨਾਲ ਤੁਹਾਨੂੰ ਪ੍ਰਭਾਵ ਮਿਲੇਗਾ ਜਾਂ ਲੋਕਲ ਲੀਡਰਸ਼ਿਪ ਜਿਹੜੀ ਹੈ ਤੁਹਾਡੇ ਨਾਲ ਚੱਲੇਗੀ ਰਸਤੇ ਜਾ ਕੇ?
ਇੱਦਾਂ ਹੈ, ਪਹਿਲਾਂ ਤਾਂ ਇਹ ਹੈ ਕਿ ਪਾਰਟੀ ਹਾਈ ਕਮਾਨ ਦਾ ਜੋ ਹੁਕਮ ਹੋਊਗਾ ਉਹ ਸਿਰ ਮੱਥੇ ਪ੍ਰਵਾਨ ਹੋਊਗਾ, ਕਿਉਂਕਿ ਅ, ਪਾਰਟੀ ਪਹਿਲਾਂ ਤਾਂ ਇਹ ਦੇਖੂਗੀ ਕਿ ਕਿਸ ਨੂੰ ਟਿਕਟ ਦੇਣੀ ਹੈ, ਹੈ ਨਾ। ਪਹਿਲਾਂ ਤਾਂ ਪਹਿਲਾ ਪੜਾਅ ਨਹੀਂ ਹਜੇ ਤੱਕ ਤਾਂ ਪੂਰਾ ਹੈਗਾ, ਕਿਉਂਕਿ ਪਹਿਲਾਂ ਜਿਹੜਾ ਹੈਗਾ ਉਹ ਟਿਕਟ ਦਿੱਤੀ ਜਾਊਗੀ, ਉਸ ਤੋਂ ਬਾਅਦ ਫਿਰ ਜਿਹੜੇ ਵੀ ਕੈਂਡੀਡੇਟ ਨੂੰ ਉਹ ਚੋਣ ਮੈਦਾਨ ਦੇ ਵਿੱਚ ਉਤਾਰਨਗੇ, ਉਹਦੀ ਆਪਾਂ ਖੁੱਲ੍ਹ ਕੇ ਸਪੋਰਟ ਕਰਾਂਗੇ। ਚਾਹੇ ਪਾਰਟੀ ਟਿਕਟ ਦੇਵੇ ਚਾਹੇ ਨਾ ਦੇਵੇ, ਉਹ ਬਾਅਦ ਦੀ ਗੱਲ ਆ, ਪਰ ਸਾਡਾ ਪਹਿਲਾਂ ਤਾਂ ਇਹ ਆ ਕਿ ਆਪਾਂ ਪਾਰਟੀ ਦੇ ਨਾਲ ਜਿਹੜਾ ਹੈਗਾ ਤਨਦੇਹੀ ਦੇ ਨਾਲ ਔਰ ਇਮਾਨਦਾਰੀ ਦੇ ਨਾਲ ਖੜ੍ਹੇ ਹਾਂ। ਬਹੁਤ ਪੁਰਾਣੇ ਵਰਕਰ ਆ ਆਪਾਂ congress party ਦੇ, ਸਾਨੂੰ ਟਕਸਾਲੀ ਕਿਹਾ ਜਾਂਦਾ। ਅਪ- ਸਾਡੀ ਗਿਣਤੀ ਜਿਹੜੀ ਹੈਗੀ ਦਲ ਬਦਲੂਆਂ ਦੇ ਵਿੱਚ ਨਹੀਂ ਆਉਂਦੀ। ਸਾਡਾ ਜਿਹੜਾ ਪਰਿਵਾਰਕ ਪਿਛੋਕੜ, ਮੇਰੇ ਦਾਦਾ ਜੀ ਚੌਧਰੀ ਮਿਹਰ ਚੰਦ, ਉਹ ਉੱਨੀ ਸੌ ਛਿਆਲੀ ਦੇ ਵਿੱਚ ਪਹਿਲੀ ਵਾਰੀ ਐਮ ਐਲ ਏ ਬਣੇ ਸੀਗੇ ਔਰ ਉਸ ਤੋਂ ਬਾਅਦ ਮਹਾ ਪੰਜਾਬ ਦੇ ਵਿੱਚ ਉਹ ਕੈਬਨਿਟ ਮੰਤਰੀ ਰਹੇ ਆ। ਮੇਰੇ ਜਿਹੜੇ ਪੜਦਾਦਾ ਸੀ ਚੌਧਰੀ ਸੁੰਦਰਦਾਸ, ਉਹ ਬ੍ਰਿਕਨ ਕਾਰਪੋਰੇਸ਼ਨ ਦੇ ਡਾਇਰੈਕਟਰ ਰਹੇ ਪੰਜਾਬ ਦੇ ਔਰ ਬਾਈ ਭੱਠਿਆਂ ਦੇ ਮਾਲਕ ਸੀਗੇ। ਔਰ ਉਸ ਤੋਂ ਬਾਅਦ ਉੱਨੀ ਸੌ ਛਿਆਲੀ ਤੋਂ ਲੈ ਕੇ ਹੁਣ ਤੱਕ ਆਪਾਂ ਕਦੀ ਵੀ ਪਾਰਟੀ ਕੋਲੋਂ ਕਦੀ ਵੀ ਕਿਸੇ ਚੀਜ਼ ਦੀ ਡਿਮਾਂਡ ਨਹੀਂ ਕੀਤੀ। ਹਾਂ, ਇਹ ਹੈ ਕਿ ਪਾਰਟੀ ਦੇ ਵਿੱਚ ਵੱਖ-ਵੱਖ ਅਹੁਦਿਆਂ ਦੇ ਉੱਤੇ ਵਿੱਚ ਕੰਮ ਕੀਤਾ, ਚਾਹੇ ਉਹ ਪਾਰਟੀ ਜਿਸ ਵੀ ਲੈਵਲ 'ਤੇ ਸੀਗੀ, ਚਾਹੇ ਜਿਸ ਮਰਜ਼ੀ ਪੋਜੀਸ਼ਨ 'ਚ ਸੀਗੀ, ਪਰ ਕਦੀ ਪਾਰਟੀ ਦਾ ਜਿਹੜਾ ਹੈਗਾ ਉਹ ਪੱਲਾ ਨਹੀਂ ਆਪਾਂ ਛੱਡਿਆ। ਹਮੇਸ਼ਾ ਪਾਰਟੀ ਦੇ ਨਾਲ ਜੁੜ ਕੇ ਰਹੇ ਹਾਂ। ਪਾਰਟੀ ਦੇ ਜਿਹੜੇ ਹੁਕਮ ਸੀਗੇ ਜਾਂ ਦਿਸ਼ਾ ਨਿਰਦੇਸ਼ ਸੀਗੇ, ਉਹਨਾਂ ਨੂੰ ਆਪਾਂ ਮੰਨਦੇ ਆਏ ਹਾਂ ਔਰ ਇੱਦਾਂ ਹੈਗੀ ਕਿ ਪਾਰਟੀ ਦੇ ਨਾਲ ਨਾਲ ਜਿਹੜਾ ਹੈਗਾ ਉਹ ਆਪਾਂ ਸਮਾਜ ਦੀ ਸੇਵਾ ਵੀ ਕਰਦੇ ਰਹੇ ਹਾਂ ਔਰ ਵੱਖ ਵੱਖ ਅਹੁਦਿਆਂ 'ਤੇ ਕੰਮ ਕੀਤਾ। ਰਵਿਦਾਸੀਆ ਧਰਮ ਸੰਗਠਨ ਦੇ ਵਿੱਚ ਕੰਮ ਕੀਤਾ, ਬੇਗਮਪੁਰਾ ਟਾਈਗਰ ਫੋਰਸ ਦੁਆਬਾ ਦਾ ਮੈਂ ਚੇਅਰਮੈਨ ਰਿਹਾ, ਬਿਆਨਾ ਕਾਂਡ ਸੰਘਰਸ਼ ਕਮੇਟੀ ਜਿਹੜੀ ਸਭ ਤੋਂ ਵੱਡੀ ਜਿਹੜੀ ਸੀਗੀ ਜਥੇਬੰਦੀ ਜਿਹੜੀ ਪੂਰੇ ਵਰਲਡ ਦੇ ਵਿੱਚ ਉੱਭਰ ਕੇ ਸਾਹਮਣੇ ਆਈ ਸੀ, ਉਹਦੇ ਵਿੱਚ ਵੀ ਆਪਾਂ as a central committee member ਕੰਮ ਕੀਤਾ। ਸੋ ਕਾਫੀ ਲੰਬੇ ਸਮੇਂ ਤੋਂ ਆਪਾਂ ਜਿਹੜਾ ਹੈਗਾ ਸੰਘਰਸ਼ਾਂ ਦੀ ਭੱਠੀ ਵਿੱਚ ਤਪ ਰਹੇ ਹਾਂ ਔਰ ਤਪਦੇ ਰਹਿਣਾ, ਕੰਮ ਤਾਂ ਚੱਲਦੇ ਹੀ ਰਹਿਣੇ ਆ ਜਿੱਦਾਂ ਵੀ ਆ। ਪਰ ਹੁਣ ਪਹਿਲਾਂ ਸਮਾਂ ਕੁਛ ਹੋਰ ਸੀ, ਹੁਣ ਸਮਾਂ ਕੁਛ ਹੋਰ ਹੈ, ਠੀਕ ਹੈ। ਜੇ ਜਿਹੜੇ ਜਿਹੜੇ ਟਪੂਸੀਬਾਜ਼ ਬੰਦੇ ਆ ਜਾਂ ਜਿਹੜੇ ਪੈਰਾਸ਼ੂਟਰ ਬੰਦੇ ਆ, ਉਹ ਟਿਕਟ ਅਪਲਾਈ ਕਰ ਸਕਦੇ ਆ। ਅਸੀਂ ਤਾਂ ਹੈ ਹੀ ਟਕਸਾਲੀ ਆ, ਹੈ ਨਾ, ਤੋਂ ਸਾਡਾ ਰਾਈਟ ਬਣਦਾ। ਇੱਕ ਫੌਜੀ ਮਰ ਜਾਵੇ, ਉਹਦੇ ਬੱਚੇ ਨੂੰ ਨੌਕਰੀ ਮਿਲ ਜਾਂਦੀ ਆ ਫੌਜ ਦੇ ਵਿੱਚ। ਇੱਕ ਟੀਚਰ ਮਰ ਜਾਏ, ਉਹਨੂੰ ਤਰਸ ਦੇ ਆਧਾਰ 'ਤੇ ਉਹਦੇ ਬੱਚੇ ਨੂੰ ਨੌਕਰੀ ਮਿਲ ਜਾਂਦੀ। ਸਾਡੇ ਬਜ਼ੁਰਗਾਂ ਨੇ ਇੰਨੀ ਦੇਸ਼ ਦੀ ਸੇਵਾ ਕੀਤੀ, ਆਜ਼ਾਦੀ ਘੁਲਾਟੀਏ ਰਹੇ ਆ ਉਹ, ਸਾਨੂੰ ਤਾਂ ਕੁਛ ਵੀ ਨਹੀਂ ਮਿਲਿਆ ਪਾਰਟੀ ਕੋਲ, ਨਾ ਅਸੀਂ ਕਦੀ ਮੰਗਿਆ। ਆਹ ਪਹਿਲੀ ਵਾਰੀ ਹੋਇਆ ਕਿ ਆਪਾਂ ਜਿਹੜਾ ਹੈਗਾ ਆ ਉਹ ਚੋਣ ਮੈਦਾਨ ਦੇ ਵਿੱਚ ਉਤਰੇ ਹਾਂ। ਔਰ ਇਸ ਤੋਂ ਪਹਿਲਾਂ ਮੇਰੀ ਵਾਈਫ ਨੂੰ ਵਾਰਡ ਨੰਬਰ ਸੱਤ ਤੋਂ congress party ਨੇ ਜਿਹੜੀ ਹੈਗੀ ਇਲੈਕਸ਼ਨ ਲੜਾਈ ਸੀਗੀ, ਪਰ ਇਨ ਬਿਟਵੀਨ ਜਿਹੜੀਆਂ ਸੱਤਾਰੂੜ ਪਾਰਟੀਆਂ ਸੀਗੀਆਂ, ਉਸ ਵੇਲੇ ਦੀਆਂ ਹੁਕਮਰਾਨ ਪਾਰਟੀਆਂ ਸੀਗੀਆਂ, ਉਹਨਾਂ ਨੇ ਮੇਰੀ ਵਾਈਫ ਦੀ ਜਿਹੜੀ ਹੈਗੀ ਆ ਉਹ ਨੋਮੀਨੇਸ਼ਨ ਰੱਦ ਕਰਾ ਕੇ ਉਹ ਸਾਡੀ ਜਿਹੜੀ ਸੀਗੀ ਸੀਟ ਸਾਡੇ ਹੱਥੋਂ ਖੋਹ ਲਈ ਸੀ। ਔਰ ਉਸ ਵੇਲੇ ਦੇ ਮਾਨਯੋਗ ਮੰਤਰੀ ਸਾਹਿਬ ਜਿਹੜੇ ਸੀਗੇ ਤੀਕਸ਼ਣ ਸੂਦ ਜੀ, ਉਹਨਾਂ ਨੇ ਆਪਣੀ ਪਤਨੀ ਨੂੰ ਖੜ੍ਹੇ ਖੜ੍ਹੇ ਇਲੈਕਟ ਕਰ ਲਿਆ ਸੀਗਾ ਅਤੇ ਉਹਨਾਂ ਨੇ ਇਲੈਕਸ਼ਨ ਨਹੀਂ ਲੜੀ, ਉਹ ਇੱਦਾਂ ਹੀ ਇਲੈਕਟ ਹੋ ਗਏ ਸੀਗੇ। ਸੋ ਇੱਦਾਂ ਹੈਗਾ ਕਿ ਉਹ ਉਸ ਵੇਲੇ ਤੋਂ ਲੈ ਕੇ ਹੁਣ ਤੱਕ ਆਪਾਂ ਉਹ ਯੂਥ ਕਾਂਗਰਸ ਤੋਂ ਲੈ ਕੇ ਟਿਲ ਹੁਣ ਤੱਕ ਆਪਾਂ ਜਿਹੜੀ ਹੈਗੀ ਆ ਕਾਂਗਰਸ ਦੀ ਸੇਵਾ ਕਰਦੇ ਆ ਰਹੇ ਹਾਂ।
ਤੇ ਸਰ, ਤੁਸੀਂ ਜਿਹੜੇ ਕਾਂਗਰਸ ਦੇ ਹਾਈ ਕਮਾਂਡ ਜਿਹੜੇ ਆ ਤੇ ਉਹਨਾਂ ਨੂੰ ਤੁਸੀਂ ਕੀ ਆਪਣੀ ਅਪੀਲ ਕਰਨਾ ਚਾਹੁੰਦੇ ਹੋ jan punjabi news ਦੇ ਰਾਹੀਂ?
ਅਸੀਂ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਜਿਹੜਾ ਹੈ ਵੀ ਪਾਰਟੀ ਉਸੀ ਸ਼ਖਸ ਨੂੰ ਟਿਕਟ ਦੇਵੇ ਜਿਹਦਾ ਸਮਾਜ ਦੇ ਵਿੱਚ ਕੋਈ ਜਨ ਆਧਾਰ ਵਧੀਆ ਹੋਵੇ ਔਰ ਪਾਰਟੀ ਦੇ ਨਾਲ ਧੋਖਾਧੜੀ ਨਾ ਕੀਤੀ ਹੋਵੇ ਔਰ ਪਾਰਟੀ ਦੇ ਵਿੱਚ ਜਿਹੜੀ ਆ ਉਹਦੀ ਛਵੀ ਔਰ ਪਾਰਟੀ ਪ੍ਰਤੀ ਜਿਹੜੀ ਉਹਦੀ ਭਾਵਨਾ ਹੈਗੀ ਆ ਉਹ ਸਾਫ਼ ਸੁਥਰੀ ਹੋਵੇ, ਤਨਦੇਹੀ ਦੇ ਨਾਲ ਕੰਮ ਕਰਦਾ ਹੋਵੇ ਬੰਦਾ। ਇਹ ਨਾ ਹੋਵੇ ਵੀ ਪਾਰਟੀ ਕੱਲ੍ਹ ਨੂੰ ਕਿਸੇ ਐਸੇ ਇਨਸਾਨ ਨੂੰ ਟਿਕਟ ਦੇ ਦੇਵੇ ਜਿਹੜਾ ਪੰਜ ਪੰਜ ਛੇ ਛੇ ਵਾਰ ਪਾਰਟੀ ਜਿਹਨੇ ਬਦਲੀ ਹੋਵੇ ਜਾਂ ਜਿਹਦਾ ਜਿਹਦਾ ਇਹ ਹੈ ਕਿ ਜਿਹਦਾ ਜਿਹਨੂੰ ਕੋਈ ਜਾਣਦਾ ਨਾ ਹੋਵੇ ਜਾਂ ਕੋਈ ਕਿਸੇ ਨੂੰ ਪਹਿਚਾਣਦਾ ਨਾ ਹੋਵੇ। ਇਹ ਦੇਖੇ ਪਾਰਟੀ ਕਿ ਜਿਹੜਾ ਬੰਦਾ ਗਰਾਊਂਡ ਰੂਟ ਦੇ ਉੱਤੇ ਕੰਮ ਕਰ ਰਿਹਾ, ਉਸ ਬੰਦੇ ਨੂੰ ਹੀ ਟਿਕਟ ਦੇ ਕੇ ਨਵਾਜਿਆ ਜਾਵੇ। ਦਾਅਵੇਦਾਰ ਬਹੁਤ ਹੋਣਗੇ, ਨਿਕਲਣੇ ਹਜੇ ਹੋਰ ਵੀ ਕਈ ਨਿਕਲਣੇ ਆ, ਪਰ ਪਾਰਟੀ ਇਹ ਦੇਖੇ ਪਹਿਲਾਂ ਕਿ ਇਹਨਾਂ ਦਾ ਸਮਾਜ ਪ੍ਰਤੀ ਔਰ ਜਿਹੜਾ ਹੈ ਪਾਰਟੀ ਪ੍ਰਤੀ ਜਿਹੜੀ ਹੈਗੀ ਆ ਉਹ ਕੀ ਜ਼ਿੰਮੇਵਾਰੀ ਹੈ। ਸੋ ਇਸ ਕਰਕੇ ਪਾਰਟੀ ਦੇ ਅੱਗੇ ਹਾਈ ਕਮਾਨ ਨੂੰ ਮੈਂ ਬੇਨਤੀ ਕਰਦਾ ਕਿ ਪਾਰਟੀ ਜੋ ਵੀ ਫੈਸਲਾ ਲਊਗੀ ਉਹ ਸੋਚ ਸਮਝ ਕੇ ਜਿਹੜੀ ਹੈਗੀ ਉਹ ਲਵੇ।
ਤੇ ਸਰ, ਤੁਹਾ- ਤੁਹਾਡੀ ਕਿਸੇ ਮਤਲਬ ਕਾਂਗਰਸ ਦੇ ਸੀਨੀਅਰ ਲੀਡਰਸ਼ਿਪ ਨਾਲ ਕੋਈ ਗੱਲਬਾਤ ਜਿਹੜੀ ਤੁਸੀਂ ਕੋਈ ਹੋਈ ਆ ਆਪਣੀ ਕਿ ਨਹੀਂ?
ਦੇਖੋ ਜੀ, ਸਾਡੀਆਂ ਜਥੇਬੰਦੀਆਂ ਜਿਹੜੀਆਂ ਹੈਗੀਆਂ ਉਹ ਸਾਰੀਆਂ ਜ਼ੋਰ ਲਾ ਰਹੀਆਂ, ਕੋਈ ਇੱਦਾਂ ਦੀ ਗੱਲ ਨਹੀਂ, ਸਾਰੇ ਨਾਲ ਆ। ਮੈਂ ਇੱਥੇ ਨਾਂ ਨਹੀਂ ਤੁਹਾਡੇ ਮੂਹਰੇ ਉਜਾਗਰ ਕਰਨਾ ਚਾਹੁੰਦਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਈ ਸੱਜਣ ਸੌ ਸੱਜਣ ਸੌ ਦੁਸ਼ਮਣ, ਇੰਟਰਨਲੀ ਸਾਰੇ ਨਾਲ ਆ। ਸਮਾਂ ਆਉਣ 'ਤੇ ਉਹ ਵੀ ਆਪ ਜੀ ਦੇ ਸਾਹਮਣੇ ਹੋਊਗਾ ਜੋ ਕੁਛ ਵੀ ਹੋਊਗਾ, ਪਰ ਫਿਲਹਾਲ ਦੀ ਘੜੀ ਜਿਹੜਾ ਹੈ ਉਹ ਆਪਾਂ ਆਪਾਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ ਮੈਂ। ਅੰਦਰ ਸਾਰੇ ਸਾਰੀਆਂ ਨਾਲ ਗੱਲਾਂ ਹੋ ਚੁੱਕੀਆਂ, ਚਾਹੇ ਉਹ ਉੱਪਰ ਹਾਈ ਕਮਾਨ ਆ, ਹੈ ਨਾ ਜੀ, ਰਾਸ਼ਟਰੀ ਕਾਰਿਆ ਕਰਨੀ ਆ, ਚਾਹੇ ਪੰਜਾਬ ਦੀ ਕਾਰਿਆ ਕਰਨੀ ਆ, ਉਹ ਸਾਰਿਆਂ ਨਾਲ ਗੱਲ ਹੋ ਚੁੱਕੀ ਹੈ ਤਕਰੀਬਨ। ਔਰ ਜਿੰਨੀਆਂ ਵੀ ਪੰਜਾਬ ਦੀਆਂ ਦਲਿਤ ਜਥੇਬੰਦੀਆਂ, ਸਾਧੂ ਸਮਾਜ, ਸੰਤ ਸਮਾਜ, ਉਹ ਸਾਰਾ ਜਿਹੜਾ ਹੈਗਾ ਉਹ ਸਾਡੇ ਨਾਲ ਚੱਲੂਗਾ, ਕੋਈ ਇੱਦਾਂ ਦੀ ਗੱਲ ਨਹੀਂ। ਕਾਫੀ ਲੰਬੇ ਸਮੇਂ ਤੋਂ ਸੰਘਰਸ਼ ਕਰਦੇ ਆ ਰਹੇ ਹਾਂ, ਕੋਈ ਅਸੀਂ ਨਵੇਂ ਨਹੀਂ ਹੈਗੇ ਵੀ ਸਾਨੂੰ ਕੋਈ ਜਾਣਦਾ ਨਹੀਂ। ਬੜਾ ਕੁਝ ਦੇਖਿਆ, ਪਰਚੇ ਵੀ ਪਵਾਏ ਸਮਾਜ ਦੀ ਖਾਤਰ, ਜੇਲ੍ਹਾਂ ਵੀ ਦੇਖੀਆਂ, ਸਭ ਕੁਝ ਦੇਖਿਆ, ਪਰ ਇਹ ਆ ਕਿ ਸਾਨੂੰ ਸਾਡੇ 'ਤੇ ਕੋਈ ਦਾਗ ਇੱਦਾਂ ਦਾ ਦਾਗ ਨਹੀਂ ਹੈਗਾ ਕਿ ਜਿਹਦੇ ਨਾਲ ਸਾਨੂੰ ਅਸੀਂ ਸਮਾਜ ਦੇ ਵਿੱਚ ਆਪਾਂ ਸਿਰ ਨੀਵਾਂ ਕਰਕੇ ਚੱਲੀਏ।
ਤੇ ਸਰ, ਜਿਹੜੀ ਕਾਂਗਰਸ ਦੇ ਹਲਕਾ ਚੱਬੇਵਾਲ ਦੇ, ਉਹਨਾਂ ਨੂੰ ਤੁਸੀਂ ਕੀ ਅ, ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹੂੰਗਾ ਕਿ ਜਿਹੜਾ ਆਪਣਾ ਮਤ ਦਾ ਅਧਿਕਾਰ ਆ ਉਹ ਸਹੀ ਢੰਗ ਨਾਲ ਕੀਤਾ ਜਾਵੇ, ਤਾਂ ਜੋ ਕਿ ਜਿਹੜਾ ਆਪਣਾ ਤੁਸੀਂ ਸਾਰਿਆਂ ਨੂੰ ਪਰਖ ਹੀ ਲਿਆ ਵੀ ਕਿੱਦਾਂ ਕਿੱਦਾਂ ਜੋ ਪਿੱਛੇ ਹੋਇਆ। ਮੈਂ ਕਿਸੇ ਨੂੰ ਡੀਫੇਮ ਨਹੀਂ ਕਰਨਾ ਚਾਹੁੰਦਾ, ਨਾ ਨਾ ਮੇਰੀ ਆਦਤ ਹੈ ਇੱਦਾਂ ਦੀ। ਠੀਕ ਆ, ਸਾਰੇ ਸਤਿਕਾਰਯੋਗ ਵੀਰ ਆ, ਜਿੰਨੇ ਵੀ ਪੋਟੈਂਸ਼ੀਅਲ ਕੈਂਡੀਡੇਟ ਹੈਗੇ ਉਹ ਵੀ ਆਪਣੇ ਸਤਿਕਾਰਯੋਗ ਭਰਾ ਨੇ ਸਾਰੇ। ਸੋ ਮੈਂ ਤਾਂ ਇਹੀ ਕਹੂੰਗਾ ਕਿ ਸਾਰਿਆਂ ਨੇ ਆਪਣਾ ਆਪਣਾ ਜ਼ੋਰ ਤਾਂ ਲਾਉਣਾ ਹੀ ਆ, ਪਰ ਟਿਕਟ ਤਾਂ ਇੱਕ ਇਨਸਾਨ ਨੂੰ ਮਿਲਣੀ ਜਿਹਨੂੰ ਵੀ ਮਿਲਣੀ ਹੈ, ਠੀਕ ਹੈ ਜੀ। ਉਹ ਮੈਂ ਤਾਂ ਇਹੀ ਪਾਰਟੀ ਨੂੰ ਫਿਰ ਆਪ ਜੀ ਦੇ ਮਾਧਿਅਮ ਤੋਂ ਇਹੀ ਕਹੂੰਗਾ ਕਿ ਜਿਹੜੀ ਵੀ ਟਿਕਟ ਹੈਗੀ ਆ ਉਹਨੂੰ ਸੋਚ ਸਮਝ ਕੇ ਦਿੱਤਾ ਜਾਵੇ, ਤਾਂ ਜੋ ਕਿ ਜਿਹੜਾ ਹੈਗਾ ਪਾਰਟੀ ਨੂੰ ਕਿਸੇ ਤਰੀਕੇ ਦੀ ਵੀ ਜਿਹੜੀ ਹੈਗੀ ਆ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਮਾੜਾ ਖਮਿਆਜਾ ਨਾ ਭੁਗਤਣਾ ਪਵੇ।
ਤੇ ਜੇਕਰ ਸਰ ਤੁਹਾਨੂੰ ਜਿਹੜੀ ਹੁਣ ਤੁਸੀਂ ਮੰਗ ਰੱਖੀ ਆ ਕਿ ਸਰ ਟਿਕਟ ਦੀ ਜਿਹੜੀ ਕੀਤੀ ਆ, ਜੇਕਰ congress party ਜਿਹੜੀ ਦਾ ਤੁਹਾਡੀ ਮੰਗ ਨੂੰ ਨਹੀਂ ਮੰਨਦੀ ਤੇ ਉਸ ਤੋਂ ਉਸ ਤੋਂ ਅੱਗੇ ਫਿਰ ਤੁਸੀਂ ਆਜ਼ਾਦ ਇਲੈਕਸ਼ਨ ਲੜੋਗੇ ਜਾਂ ਫਿਰ ਆਰਾਮ ਨਾਲ ਘਰ ਬੈਠ ਜਾਓਗੇ?
ਨਹੀਂ ਨਹੀਂ, ਇੱਦਾਂ ਦੀ ਆਪਾਂ ਕੋਈ ਨਹੀਂ, ਸਾਡੀ ਕੋਈ ਸੋਚ ਨਹੀਂ ਇੱਦਾਂ ਦੀ ਹੈਗੀ। ਦੇਖੋ, ਮਾੜਾ ਚੰਗਾ ਟਾਈਮ ਹਰ 'ਤੇ ਆਉਂਦਾ। ਸੱਤਰ ਸਾਲ congress party ਨੇ ਪੂਰੇ ਭਾਰਤ ਦੇ ਉੱਤੇ ਰਾਜ ਕੀਤਾ। ਐਡਮਿਨਿਸਟ੍ਰੇਟਰ ਨੂੰ ਚਲਾਉਣ ਦੇ ਸਹੀ ਢੰਗ ਜਿਹੜੇ ਹੈਗੇ ਆ ਉਹ congress party ਕੋਲ ਹੀ ਹੈ। ਆਪਾਂ ਨਾ ਤਾਂ ਪਾਰਟੀ ਛੱਡਣੀ, ਚਾਹੇ ਟਿਕਟ ਮਿਲੇ ਚਾਹੇ ਨਾ ਮਿਲੇ, ਸਿਰਫ ਅਸੀਂ ਆਪਣਾ ਪੱਖ ਰੱਖਿਆ, ਠੀਕ ਹੈ ਜੀ। ਪੱਖ ਰੱਖਣ ਤੋਂ ਬਾਅਦ ਜੇ ਟਿਕਟ ਨਹੀਂ ਵੀ ਮਿਲਦੀ, ਜਿਸ ਵੀ ਕੈਂਡੀਡੇਟ ਨੂੰ ਟਿਕਟ ਦਿੱਤੀ ਜਾਊਗੀ ਆਪਾਂ ਉਹਦੇ ਨਾਲ ਖੁੱਲ੍ਹ ਕੇ ਉਹਦਾ ਜਿਹੜਾ ਹੈਗਾ ਸਮਰਥਨ ਕਰਾਂਗੇ। ਇਹਦੇ ਵਿੱਚ ਕੋਈ ਉਹ ਨਹੀਂ ਹੈ ਕਿ ਮੈਂ ਨਾਰਾਜ਼ ਹੋ ਕੇ ਘਰ ਬਹਿ ਜਾਊਂਗਾ। ਇਹ ਦੂਜਿਆਂ ਲੋਕਾਂ ਨੂੰ ਕੰਮ ਆਉਂਦੇ ਇੱਦਾਂ ਦੇ ਕਰਨੇ, ਆਪਾਂ ਸਾਨੂੰ ਕਿਹੜਾ ਕਿਸੇ ਚੀਜ਼ ਦੀ ਲੋੜ ਆ। ਮਹਾਰਾਜ ਦਾ ਦਿੱਤਾ ਸਭ ਕੁਛ ਆ। ਜਦੋਂ ਨਹੀਂ ਸੀਗਾ ਅਸੀਂ ਤਾਂ ਉਦੋਂ ਨਹੀਂ ਕਦੀ ਇੱਦਾਂ ਦੀ ਗੱਲ ਕੀਤੀ, ਹੁਣ ਤਾਂ ਮਹਾਰਾਜ ਨੇ ਸਭ ਕੁਝ ਦਿੱਤਾ ਆ ਅਤੇ ਇਸ ਕਰਕੇ ਸਾਨੂੰ ਆਪਾਂ ਨੂੰ ਕਿਸੇ ਚੀਜ਼ ਦੀ ਲੋੜ ਨਹੀਂ।
ਪੈਸਾ ਜਿਹੜਾ ਹੈਗਾ ਆ, ਉਹਦੀ ਵੀ ਕੋਈ ਟੈਨਸ਼ਨ ਨਹੀਂ ਹੈ, ਰਹਿਣ ਸਹਿਣ, ਖਾਣ ਪੀਣ ਦੀ, ਰਿਹਾਇਸ਼ਾਂ ਦੀ, ਕੋਈ ਸਾਰਾ ਕੁਛ ਸਹੀ ਹੈ, ਮਾਲਕ ਦੀ ਕਿਰਪਾ ਆ। ਪਰ ਇਹ ਆ ਕਿ ਪਾਰਟੀ ਪ੍ਰਤੀ ਕਦੀ ਵੀ ਇਹ ਨਹੀਂ ਆਊਗਾ ਕਿ ਪਾਰਟੀ ਦੇ ਆਪਾਂ ਖਿਲਾਫ ਜਾਵਾਂਗੇ ਜਾਂ ਪਾਰਟੀ ਦੇ ਕਿਸੇ ਕੈਂਡੀਡੇਟ ਦੀ ਲੈਗ ਪੁਲਿੰਗ ਕਰਾਂਗੇ। ਇਹ ਸਾਡੀ ਜ਼ਿਹਨ ਦੇ ਵਿੱਚ ਨਹੀਂ ਹੈਗੀਆਂ ਚੀਜ਼ਾਂ।
ਸੋ ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਡਾਕਟਰ ਅਜੇ ਮਾਲ ਸਮਾਜ ਸੇਵਕ ਤੋਂ ਜੁੜੇ ਆ, ਕਾਂਗਰਸ ਦਾ ਜਿਹੜਾ ਦਾਅਵਾ ਠੋਕਿਆ ਹੈ। ਦੇਖਦੇ ਰਹੋ jan punjabi news ਦੀਆਂ live ਤਸਵੀਰਾਂ। jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।